ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੇ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ ਤੇ ਤੇਰਾ ਵਹਿੜਾਂ ਚੰਗੀਆਂ ਵਾ ਤੇ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਮਤਲਬ ਜਿੰਨੇ ਗਾਂ ਵੀ ਤਿਆਰ ਕਰਨੀਆਂ ਵਾ ਤੇ ਜਾਂ ਚਾਹ ਪਾਣੀ ਦੀ ਜਿੰਨੇ ਸੋਹਣੀ ਵੈੜ ਘਰੇ ਰੱਖਣੀ ਆ, ਉਹਨਾਂ ਵੀਰਾਂ ਲਈ ਚੰਗੀਆਂ ਵਾ। ਬਾਕੀ ਸੂਈਆਂ ਸਵਾਈਆਂ ਵਾ, ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਤੇ ਭਾਵੇਂ ਥੋੜੇ ਮੁੱਲ ਵਾਲੀ ਆ। ਇੱਥੇ ਚਵਾਈ ਜ਼ਰੂਰ ਆਪਣੀ ਕਰਕੇ ਖੜਿਆ ਕਰੋ, ਵੇਚ ਚਾਖ ਕੇ ਪਸ਼ੂ ਜਿਹੜਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਉਹਦੇ ਨਾਲ ਵੀਰ ਜੀ ਮਸਾਂ 15-20 ਮਿੰਟ ਹੀ ਲੱਗੇ ਜੀ।
ਅੱਛਾ, ਠੀਕ ਆ,
ਹਾਂਜੀ, ਇਹ ਵੀ ਚਲੋ ਵਹਿੜਾਂ ਸਾਫ਼ ਲਿਆਉਣੀਆਂ ਨੇ, ਸਾਫ਼ ਡੰਗਰ ਖਲੋਂਦਾ ਹੀ ਨਹੀਂਗਾ।
ਠੀਕ ਆ,
ਇੱਕ ਨਵੀਆਂ ਹੋਣ ਗਾਂ ਵੀ ਚਲੋ ਕਿਸੇ ਨੇ ਵੇਚਣੀਆਂ ਹੋਣ ਤਾਂ ਵੀ ਵੇਚਦੀਆਂ।
ਹਾਂਜੀ ਠੀਕ ਆ।
ਹਾਂਜੀ, ਤਿਆਰ ਕਰਕੇ ਵੇਚਣੀਆਂ ਤਾਂ ਵੀ ਵੇਚਦੀਆਂ, ਜੋੜਦੀਆਂ ਜੀ।
ਇਹ ਆ ਵੀ ਗਾਂ ਵੀ ਕਿਸੇ ਨੇ ਤਿਆਰ ਕਰਨੀ ਆ, ਤਿਆਰ ਕਰਕੇ ਕੋਈ ਚਾਰ ਪੈਸੇ ਨਾਲ ਜੋੜਨ ਵਾਲੀਆਂ। ਠੀਕ ਹੈ ਜੀ।
ਹਾਂਜੀ, ਨਾਮ ਜੋਤਾ ਜੀ, ਪਿੰਡ ਮਾਨਖੇਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਚਲੋ ਨਾਮ ਦੱਸ ਦਿਓ। ਹਾਂਜੀ ਠੀਕ ਹੈ ਜੀ।
ਹਾਂਜੀ, 9876084919।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ ਤੇ ਇਹਨੂੰ 45-46 ਦਿਨ ਬਣੀ ਨੂੰ ਹੋ ਗਏ ਜੀ।
ਠੀਕ ਹੈ।
ਘਰ ਵਾਲਿਆਂ ਦੇ ਵੀ 2 ਦਿਨ ਹੀ ਟੀਕਾ ਲਵਾਇਆ ਇਹਨੂੰ ਤੇ ਮੁੜ ਕੇ ਬੋਲੀ ਨਹੀਂ ਗਈ ਤੇ ਨਿਕਲ ਵੀ ਸਕਦੀ ਹੈ, ਚਲੋ ਗੋਲ ਗਾਲ ਹੋਈ ਹੁਣ।
ਅੱਛਾ ਅੱਛਾ ਅੱਛਾ, ਹਾਂਜੀ,
ਤੇ ਇਹਦੇ ਕੋਲ ਜਿਹੜਾ ਪੱਕਾ ਦੁੱਧ 7 ਕਿਲੋ ਜੀ।
ਅੱਛਾ,
ਹਾਂਜੀ, ਇਹ ਗਰਲੈਂਡੋ ਚ ਆਉਂਦੀ ਜੀ।
ਠੀਕ ਹੈ, ਕਰੋਸ 'ਚ ਆ।
ਹਾਂਜੀ, ਕ੍ਰੋਸ ਗਰਲੈਂਡੋ ਨਸਲ ਚ ਜੀ।
ਠੀਕ ਹੈ। ਤੇ ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ ਆ, ਰਾਜੀ ਆ, ਸਾਂਭੀ ਸੁੰਭੀ ਚੰਗੀ।
ਬਾਕੀ ਥਾਂ ਦਾ ਵੀ ਸਾਈਜ਼ ਸੂਜ਼ ਬਿਲਕੁਲ ਵਧੀਆ ਜੀ।
ਹੁਣ 7 ਕਿੱਲੋ ਦੁੱਧ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਲੈ ਜਾਓ ਜੀ। ਤੇ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੇ। ਬਾਕੀ ਗਾਂ ਵੀ ਤਿਆਰ ਹੁੰਦੀ ਆ ਤੇ ਚਲੋ ਚੰਗੀ ਵੈੜ ਤਿਆਰ ਹੋਊਗੀ।
ਹੁਣ ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸਦੇ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ, ਇਹੋ ਚਲੋ ਨਸਲ ਘੱਟ ਲੱਭਦੀ, ਗਰਲੈਂਡੋ ਜਿਹੜੀ ਕ੍ਰੋਸ ਆ ਨਾ, ਬਹੁਤ ਘੱਟ ਨਸਲ ਲੱਭਦੀ ਆ।
ਹਾਂਜੀ।
ਤੇ ਤਿਆਰ ਹੋਈ ਵੱਛੀ ਤੇ ਹੈਗੀ 75-80 ਹਜ਼ਾਰ ਦੀ।
ਹਾਂਜੀ।
ਤੇ ਹੁਣ ਆਪਾਂ ਵੀਰ ਜੀ ਦੇ ਦੇਣੀ ਆ ਇਹ 25,000 ਦੀ।
ਕਰ ਜੇ ਥੋੜੀ ਬਹੁਤੀ ਛੋਟ ਛਾਟ।
24 ਦੀ ਦੇ ਦਈਏ।
ਹਜ਼ਾਰ ਹੋਰ ਛੱਡ ਦਈਏ ਫਿਰ।
23,000 ਦੀ ਵੀਰ ਜੀ ਜੱਸ ਨੂੰ ਦੇ ਦਾਂਗੇ, ਬਾਕੀ ਛੋਟ ਛਾਟ ਚਲੋ ਕਰ ਦਿਆਂਗੇ ਵੀਰ।
ਚਲੋ ਮੌਕੇ ਤੇ ਹੋਈ ਜਾਂਦੀ ਹੈ।
ਕਰ ਦਾਂਗੇ ਵੀਰ ਜੀ, ਬਾਕੀ ਇਹ ਵੀ ਵੱਛੀ ਸੋਹਣੀ ਆ।
ਠੀਕ ਹੈ, ਬਾਕੀ ਇਹ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਉਮਰ ਦਾ ਵੀ ਆ ਵੀ ਚਲੋ ਜੇ ਨਵੀਂ ਵੈੜ ਆ ਤੇ ਚਲੋ ਸਾਂਭੀ ਸੁੰਭੀ ਵੀ ਚੰਗੀ ਆ।
ਨਸਲ ਦਾ ਵੀ ਬਾਕੀ ਹਾਂਜੀ।
ਤੇ ਹੁਣ ਇੱਕ ਆ ਵੀ ਵੈੜ ਤੁਹਾਨੂੰ ਦਿਖਾਉਣੀ ਆ, ਇਹ ਵੀ ਖੂਬਸੂਰਤ ਆ, ਬੁੱਧੀ ਵਾਲੀ ਵੈੜ ਆ।
ਇਹ ਵੀਰ ਜੀ ਜਰਸੀ ਕ੍ਰੋਸ ਜੀ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਇਹ ਜਰਸੀ ਕ੍ਰੋਸ ਚ ਆ। ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਜੀ 6 ਕਿਲੋ ਦੁੱਧ ਜੀ।
ਅੱਛਾ।
ਦੁੱਧ ਇਹ ਵੀ 8 ਕਿਲੋ ਕਰੀ ਜਾਊਗੀ।
ਠੀਕ ਹੈ।
ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ। ਤੇ ਬਾਕੀ ਰਾਜੀ ਰੂਜੀ ਇਹ ਬੋਦੀ ਵਾਲੀ ਵੈੜ ਆ।
ਤੋਰ ਦੋ ਫਿਰ ਇਹਨਾਂ ਨੂੰ।
ਇਹ ਵੀ ਬਣੀ ਨੂੰ ਕੋਈ ਇਹ ਹੋ ਗਏ ਜੇ ਕੋਈ 23-24 ਦਿਨ ਹੋ ਗਏ ਜੀ।
ਅੱਛਾ।
ਹਾਂਜੀ।
ਬਾਕੀ ਇਹ ਆ ਵੀ ਕੋਈ ਚੈੱਕ ਜ਼ਰੂਰ ਕਰਵਾ ਲਿਆ ਕਰੋ, ਕਈ ਵਾਰੀ ਗੱਭਣਾਂ ਵੀ ਨਿਕਲ ਆਉਂਦੀਆਂ ਵਾ। ਕਾਫੀ ਵੀਰਾਂ ਦੀਆਂ ਗੱਭਣਾਂ ਵੀ ਨਿਕਲਦੀਆਂ ਵਾ। ਅੱਜ ਲੈ ਆਓ ਜੀ।
ਬਾਕੀ ਵੀਰ ਜੀ ਥਣ ਥੁਣ ਵੇਖੋ ਵੱਛੀ ਨੂੰ ਕੀ ਲੱਗਾ।
ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ, ਹੱਥ ਦੀ ਚਵਾਈ ਵਾਲਾ ਥਣ, ਤੇਰਾ ਠੰਡੀਆਂ ਸੀਲ ਆ ਬਿਲਕੁਲ।
ਠੰਡੀਆਂ ਸੀਲ ਵੀਰ ਜੀ, ਹਾਂਜੀ।
ਠੀਕ ਆ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਚਲੋ ਜਿੱਦਾਂ ਵੱਛੀ ਚੰਗੀ ਸਾਫ ਸੂਫ ਆ।
ਹਾਂਜੀ।
ਜੇ ਇਹਦੇ ਮੁੱਲ 22-23 ਕਰੀਏ ਵੀ ਤਾਂ ਹੀ ਵਿਕ ਜਾਂਦੀ ਆ।
ਹਾਂਜੀ।
ਹੁਣ ਇਹ ਹਾਂ ਨਾ ਦੇ ਦਈਏ 19,000 ਦੀ।
ਹਜ਼ਾਰ ਛੱਡ ਦਈਏ ਚਲੋ।
18,000 ਦੀ ਵੀਰ ਜੀ ਦੇ ਦਾਂਗੇ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਈ ਵੀਰ ਜੀ ਆਪਣੀ ਚਵਾਈ ਕਰਕੇ ਪਾਸ ਕਰਕੇ ਲਿਓ।
ਤਸੱਲੀ ਕਰਕੇ ਨਾ ਇੱਥੋਂ ਵੇਚ ਚਾਖ ਕੇ ਪਸ਼ੂ ਆਪਣਾ ਖਰੀਦੋ ਜੀ, ਜੋ ਵੀ ਆ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ।